ਸਾਡਾ ਕੋਈ ਟਰੈਕਟਰ ਮਾਰਚ ਕਰਨ ਦੀ ਲੋੜ ਨਹੀਂ, ਨਾ ਸਾਡੇ ਕੋਲ ਵਾਧੂ ਤੇਲ ਹੀ ਆ ਵੀ ਅਸੀਂ ਸੜਕਾਂ ਤੇ ਫੂਕਦੇ ਫਿਰੀਏ, ਨਾ ਅਸੀਂ ਇੰਨੇ ਫ੍ਰੀ ਆ। ਇਹ ਸਿਰਫ ਇਹੋ ਹੀ ਆ ਵੀ ਜਿਹੜਾ ਸਰਕਾਰ ਆਪਣੇ ਵਾਅਦੇ ਤੋਂ ਮੁੱਕਰੀ ਆ। ਪਰ ਅਸੀਂ ਲੀਡਰਾਂ ਨੂੰ ਕਹਿੰਦੇ ਆ ਵੀ ਤੁਸੀਂ ਸਾਡੇ ਕੋਲ ਆਪ ਮਿਲ ਲਓ ਆਣ ਕੇ, ਸਾਡੇ ਇਸ਼ੂ ਪੁੱਛੋ ਵੀ ਸਾਡੇ ਇਸ਼ੂ ਕੀ ਆ, ਅਸੀਂ ਝੰਡੇ ਕਿਉਂ ਦਿਖਾਉਂਦੇ ਆ, ਅਸੀਂ ਕਿਉਂ ਤੁਹਾਡੀ ਮੁਰਦਾਬਾਦ ਦੇ ਨਾਅਰੇ ਲਾਉਂਦੇ।
ਇਹ ਇਕੱਲੇ ਕਿਸਾਨਾਂ ਦੀਆਂ ਨਹੀਂ, ਹਰ ਵਰਗ ਦੀਆਂ ਮੰਗਾਂ ਨੇ, ਫਿਰ ਸਰਕਾਰ ਕਿਉਂ ਨਹੀਂ ਇਹਨਾਂ ਉੱਤੇ ਧਿਆਨ ਦੇ ਰਹੀ?
ਉਹ ਸਿਰਫ ਇਸ ਕਰਕੇ ਨਹੀਂ ਧਿਆਨ ਦੇ ਰਹੀ ਕਿ ਸਾਡੀ ਜਿਹੜੀ ਸਰਕਾਰ ਆ, ਇਹ ਕਾਰਪੋਰੇਟ ਦਾ ਏਜੰਡਾ ਜਿਹੜਾ ਹੈ, ਉਹਨੂੰ ਲਾਗੂ ਕਰਨ ਜਾ ਰਹੀ ਹੈ।
ਮੀਟਿੰਗ 'ਚ ਇਹੋ ਫੈਸਲਾ ਲਿਆ ਗਿਆ ਕਿ ਜਿਹੜਾ 15 ਦਾ ਸਾਡਾ ਹੰਸਰਾਜ ਜਿਹੜਾ ਉਹ ਕਹਿੰਦਾ ਕਿ ਇਦਾਂ ਕਰਨਾ ਮੇਰੇ ਨਾਲ ਠੀਕ ਹੈ। ਤੇ ਜੇ ਹੰਸਰਾਜ ਨੂੰ ਤੇ ਕਾਲੇ ਝੰਡੇ ਹੀ ਵਿਖਾਏ ਨੇ ਭਾਜੀ, ਕੀ ਵਿਖਾਇਆ ਉਹਨੂੰ? ਕਾਲੇ ਝੰਡੇ ਵਿਖਾਏ, ਸਵਾਲ ਪੁੱਛੇ ਆ, ਉਹ ਇੰਨੇ ਤੇ ਆ ਗਿਆ ਵੀ ਇਹ ਮੇਰੇ ਨਾਲ ਠੀਕ ਹੋ ਰਿਹਾ। ਪਰ ਜਿਹੜਾ ਸਾਨੂੰ ਗੋਲੀਆਂ ਮਾਰੀਆਂ, ਜਿਹੜੇ ਸਾਡੇ ਡੰਡੇ ਮਾਰੇ, ਜਿਹੜੇ ਸਾਡੇ ਅੱਥਰੂ ਗੈਸ ਦੇ ਗੋਲੇ ਮਾਰੇ, ਸਾਡੇ ਲਈ ਉਹਨਾਂ ਕਿੱਲ ਗੱਡੇ ਨੇ, ਹੰਸਰਾਜ ਨੂੰ ਇਹ ਅਸੀਂ ਪੁੱਛਦੇ ਵੀ ਉਹ ਜਾਇਜ਼ ਹੈ? ਔਰ ਤੇਰਾ ਉਸ ਪਾਰਟੀ ਵੱਲ ਖਲੋ ਕੇ ਇਲੈਕਸ਼ਨ ਲੜਨਾ ਜਾਇਜ਼ ਹੈ? ਇਹ ਆਪਣੀ ਨਹੀਂ ਸੋਚਦੇ। ਅੱਜ ਇਹਨਾਂ ਨੂੰ ਛੋਟੀ ਜਿਹੀ ਗੱਲ ਤੋਂ ਤੜਫ, ਜਿਹੜਾ ਇਹਨੂੰ ਕੋਈ ਕੁਛ ਨਹੀਂ ਕਹਿ ਰਿਹਾ, ਸਿਰਫ ਕਾਲੇ ਝੰਡੇ ਹੀ ਆ ਔਰ ਸਵਾਲ ਦਾ ਜਵਾਬ ਮੰਗ ਰਹੇ ਨੇ, ਸਵਾਲ ਦਾ ਜਵਾਬ ਨਹੀਂ ਹੈਗਾ ਤੇ ਉਹ ਕਹਿ ਰਹੇ ਨੇ ਕਿ ਜੀ ਸਾਨੂੰ ਭਜਾ ਰਹੇ, ਜੇ ਕਰ ਰਹੇ, ਉਹ ਕਰ ਰਹੇ। ਅਸੀਂ ਤੇ ਕਹਿੰਦੇ ਵੀ ਆਓ, ਜੇ ਆਉਣਗੇ ਤੇ ਸਵਾਲ ਪੁੱਛਾਂਗੇ, ਅਸੀਂ ਕਿਹਨੂੰ ਪੁੱਛਣੇ ਆ? ਹੁਣ ਇਹ ਤੇ ਇੱਕ ਵਾਰ ਵਾਅਦਾ ਕਰਕੇ ਮੁੱਕਰ ਚੁੱਕੇ ਨੇ ਸਾਡੇ ਨਾਲ।
ਜੇਕਰ ਗੱਲ ਕੀਤੀ ਜਾਵੇ ਕਿਸਾਨੀ ਮੁੱਦਿਆਂ ਦੀ, ਤਾਂ ਲਗਾਤਾਰ ਹੀ ਕਿਸਾਨਾਂ ਦੇ ਵੱਲੋਂ ਸਰਕਾਰਾਂ ਦੇ ਅੱਗੇ ਆਪਣੀਆਂ ਮੰਗਾਂ ਰੱਖੀਆਂ ਜਾ ਰਹੀਆਂ ਨੇ। ਮੰਗਾਂ ਨੂੰ ਮਨਵਾਉਣ ਦੇ ਲਈ ਲਗਾਤਾਰ ਹੀ ਸੰਘਰਸ਼ ਜਿਹੜੇ ਨੇ ਉਹ ਵਿੱਢੇ ਜਾ ਰਹੇ ਨੇ। ਪਰ ਦੂਸਰੇ ਪਾਸੇ ਜੇ ਦੇਖਿਆ ਜਾਵੇ ਤਾਂ ਸਰਕਾਰਾਂ ਵੀ ਆਪਣੀ ਅੜੀ ਤੇ ਅੜੀਆਂ ਦਿਖਾਈ ਦੇ ਰਹੀਆਂ ਨੇ। ਲਗਾਤਾਰ ਹੀ ਕਿਸਾਨ ਮੁੱਦੇ ਉਠਾ ਰਹੇ ਨੇ, ਆਪਣੀਆਂ ਮੰਗਾਂ ਉਠਾ ਰਹੇ ਨੇ, ਪਰ ਸਰਕਾਰਾਂ ਦੀ ਗੱਲ ਕੀਤੀ ਜਾਵੇ ਤਾਂ ਸਰਕਾਰਾਂ ਦੇ ਕੰਨਾਂ ਤੇ ਜੂੰ ਨਹੀਂ ਸਰਕ ਰਹੀ, ਜਿਸ ਦਾ ਖਮਿਆਜਾ ਕਿਤੇ ਨਾ ਕਿਤੇ ਆਮ ਜਨਤਾ ਨੂੰ ਵੀ ਉਠਾਉਣਾ ਪੈਂਦਾ ਹੈ ਜਦੋਂ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਰੋਸ ਧਰਨਿਆਂ ਤੇ ਉਤਰਦੇ ਹਨ। ਕਿਸਾਨਾਂ ਦਾ ਕਹਿਣਾ ਹੈ ਕਿ ਇਸ ਦੀ ਜ਼ਿੰਮੇਦਾਰ ਜਿਹੜੀ ਹੈ ਉਹ ਸਰਕਾਰਾਂ ਹੁੰਦੀਆਂ ਨੇ, ਕਿਉਂਕਿ ਸਰਕਾਰਾਂ ਸੁਣਵਾਈ ਨਹੀਂ ਕਰਦੀਆਂ। ਹੱਕੀ ਮੰਗਾਂ ਮੰਗ ਰਹੇ ਹਾਂ ਪਰ ਉਹ ਦੇ ਨਹੀਂ ਰਹੀਆਂ। ਇਸ ਦੇ ਚਲਦਿਆਂ ਹੀ ਕਿਸਾਨੀ ਅੰਦੋਲਨ ਵੀ ਸ਼ੁਰੂ ਕੀਤਾ ਗਿਆ। ਹੁਣ ਦੁਬਾਰਾ ਕਿਸਾਨੀ ਅੰਦੋਲਨ ਵੀ ਛੇੜਿਆ ਗਿਆ ਹੈ, ਪਰ ਹਾਲੇ ਤੱਕ ਕੇਂਦਰ ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਸਰਕ ਰਹੀ ਤੇ ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨ ਰਹੀ। ਅੱਜ ਵੀ ਜੇ ਗੱਲ ਕੀਤੀ ਜਾਵੇ ਤਾਂ ਬਟਾਲਾ ਦੇ ਕਾਹਨੂੰਵਾਨ ਰੋਡ ਦੇ ਉੱਤੇ ਖੜ੍ਹੇ ਹਾਂ, ਜਿੱਥੇ ਕਿਸਾਨ ਜਥੇਬੰਦੀਆਂ ਦੇ ਆਗੂਆਂ ਵੱਲੋਂ ਇੱਕ ਪ੍ਰੈਸ ਵਾਰਤਾ ਕੀਤੀ ਗਈ ਹੈ। ਇਸ ਪ੍ਰੈਸ ਵਾਰਤਾ ਦੇ ਵਿੱਚ ਕੀ ਕੁਝ ਫੈਸਲੇ ਲਏ ਗਏ ਨੇ, ਸਾਡੇ ਨਾਲ ਇੱਥੇ ਸਾਰੇ ਕਿਸਾਨ ਮੌਜੂਦ ਨੇ, ਆਗੂ ਵੀ ਮੌਜੂਦ ਨੇ। ਗੱਲਬਾਤ ਜ਼ਰੂਰ ਉਹਨਾਂ ਨਾਲ ਸ਼ੁਰੂ ਕਰਾਂਗੇ ਵੀ ਕਿਹੜੇ ਮੁੱਦੇ ਨੇ, ਕਿਉਂ ਲਗਾਤਾਰ ਸੰਘਰਸ਼ ਵਿੱਢੇ ਜਾ ਰਹੇ ਨੇ ਤੇ ਕਿਉਂ ਸਰਕਾਰਾਂ ਇਹਨਾਂ ਦੀ ਸੁਣਵਾਈ ਨਹੀਂ ਕਰ ਰਹੀਆਂ। ਰਾਜੂ ਭਾਜੀ, ਕਾਰਨ ਕੀ ਅੱਜ ਦੀ ਇਸ ਪ੍ਰੈਸ ਕਾਨਫਰੰਸ ਦਾ? ਲਗਾਤਾਰ ਹੀ ਸੰਘਰਸ਼ ਵਿੱਢੇ ਗਏ ਨੇ ਪਰ ਸੁਣਵਾਈ ਸਰਕਾਰਾਂ ਵੱਲੋਂ ਨਹੀਂ ਹੋ ਰਹੀ।
ਵੇਖੋ, ਕਾਰਨ ਇਹੋ ਹੀ ਆ ਵੀ ਜੇ ਸਰਕਾਰ ਸਾਡੇ ਨਾਲ ਜਿਹੜੀ ਦਿੱਲੀ ਇਹਨਾਂ ਕਮਿਟਮੈਂਟਾਂ ਕੀਤੀਆਂ, ਜਿਹੜੀਆਂ ਕੋਈ ਸਾਡੀਆਂ ਰਹਿੰਦੀਆਂ ਮੰਗਾਂ, ਜਿੱਦਾਂ ਤਿੰਨ ਕਾਨੂੰਨ ਤੇ ਉੱਥੇ ਰੱਦ ਹੋ ਗਏ, ਉਸ ਤੋਂ ਬਾਅਦ ਜਿਹੜੀਆਂ ਸਾਡੀਆਂ ਕਮਿਟਮੈਂਟਾਂ ਸੀ ਬਿਜਲੀ ਸੋਧ ਬਿੱਲ ਦੀਆਂ, MSP ਦੀ ਗਰੰਟੀ ਵਾਲੀਆਂ, ਉਹ ਸਾਰੀਆਂ ਮਨਜ਼ੂਰ ਕਰ ਲੈਂਦੇ। ਜੇ ਉਹਨਾਂ ਨੇ 2 ਮਹੀਨੇ ਜਾਂ 3 ਮਹੀਨੇ ਜਾਂ 6 ਮਹੀਨੇ ਦਾ ਟਾਈਮ ਲਿਆ ਸੀ, ਉਹ 6 ਮਹੀਨੇ ਵਿੱਚ ਵਿੱਚ ਕਰ ਲੈਂਦੇ, ਕੋਈ ਰੌਲਾ ਨਹੀਂ। ਸਾਡਾ ਕੋਈ ਟਰੈਕਟਰ ਮਾਰਚ ਕਰਨ ਦੀ ਲੋੜ ਨਹੀਂ, ਨਾ ਸਾਡੇ ਕੋਲ ਵਾਧੂ ਤੇਲ ਹੀ ਆ ਵੀ ਅਸੀਂ ਸੜਕਾਂ 'ਤੇ ਫੂਕਦੇ ਫਿਰੀਏ, ਨਾ ਅਸੀਂ ਇੰਨੇ ਫ੍ਰੀ ਆ। ਇਹ ਸਿਰਫ ਇਹੋ ਹੀ ਆ ਵੀ ਜਿਹੜਾ ਸਰਕਾਰ ਆਪਣੇ ਵਾਅਦੇ ਤੋਂ ਮੁੱਕਰੀ ਆ, ਵਾਅਦਾ ਕਰਕੇ ਤੇ ਮੁੜ ਕੇ ਅੱਧਾ ਕੰਮ ਸਾਡਾ ਉੱਥੇ ਕਰਤਾ, ਅੱਧੇ ਤਾਂ ਸਾਡੇ ਨਾਲ ਕਮਿਟਮੈਂਟ ਕਰ ਲਈ ਵੀ ਤੁਹਾਡਾ 6 ਮਹੀਨੇ ਦੇ ਵਿੱਚ ਵਿੱਚ ਸਾਰਾ ਕੁਝ ਆਪਾਂ ਰੱਦ ਕਰ ਦਾਂਗੇ, ਜੋ ਵੀ ਹੈਗਾ ਇਹਨੂੰ ਜਿਹੜੀ MSP 'ਤੇ ਕਮੇਟੀ ਵੀ ਬਣਾ ਦਾਂਗੇ, MSP ਦੀ ਗਰੰਟੀ ਕਾਨੂੰਨ ਵੀ ਬਣਾ ਦਾਂਗੇ, ਇਹਦੇ ਵਾਸਤੇ ਤੁਹਾਨੂੰ ਘੱਟੋ ਘੱਟ 6 ਮਹੀਨੇ ਟਾਈਮ ਦਿਓ। ਇਹ ਬਹੁਤ ਵੱਡਾ ਇੱਕ ਹੈਗਾ ਵਾ ਬਜਟ ਆ, ਜਿਹਨੂੰ ਸਾਨੂੰ ਇਹਦੇ 'ਤੇ ਸੋਚਣਾ ਪੈਣਾ। ਚਲੋ, ਜਿਹੜੇ ਕਿਸਾਨ ਸੀ ਉਹ ਮੰਨ ਗਏ ਵੀ ਜਿਨ੍ਹਾਂ 'ਤੇ ਲੜਾਈ ਸਾਡੀ ਤਿੰਨ ਕਾਨੂੰਨਾਂ 'ਤੇ ਸੀ, ਉਹ ਤਿੰਨ ਕਾਨੂੰਨ ਅਸੀਂ ਉੱਥੇ ਰੱਦ ਕਰਾਏ ਆ। ਸ਼ੁਰੂ ਸਾਡੀ ਲੜਾਈ ਤਿੰਨ ਕਾਨੂੰਨਾਂ 'ਤੇ ਹੋਈ, ਬਾਕੀ ਜਿੰਨੇ ਵੀ ਇਸ਼ੂ ਸੀ ਉੱਥੇ ਜਾ ਕੇ ਜਿਹੜੇ ਨਿਕਲੇ ਆ ਉਹ ਬਾਅਦ 'ਚ ਉੱਥੇ ਉਹਦੇ 'ਤੇ ਚਲੋ 6 ਮਹੀਨੇ ਲੰਘ ਗਏ, ਕਮੇਟੀ ਵੀ ਹੋ ਗਈ। ਹੁਣ ਉਹ 2 ਸਾਲ ਲੰਘ ਗਏ, 2 ਸਾਲਾਂ ਸਰਕਾਰ ਆਪਣੀ ਵਾਅਦੇ ਤੋਂ ਜਿਹੜੀ ਮੁੱਕਰ ਗਈ ਵੀ ਜਿਹੜੇ ਅਸੀਂ ਕੰਮ ਕਿਹਾ ਸੀ ਵੀ ਬਿਲਕੁਲ ਨਹੀਂ ਹੋਣੇ ਚਾਹੀਦੇ, ਪ੍ਰਾਈਵੇਟ ਖਰੀਦਾਂ ਨਹੀਂ ਹੋਣੀਆਂ ਚਾਹੀਦੀਆਂ, ਪ੍ਰਾਈਵੇਟ ਸੈਲੋ ਬਣ ਗਏ, ਜੇ ਬਣ ਗਏ, ਇਹ ਬੰਦ ਕਰੋ, ਪਰ ਉਹਨਾਂ ਨੇ ਨਹੀਂ ਬੰਦ ਕੀਤੇ। ਇਹ ਕਰਕੇ ਇਹ ਜਿਹੜੇ ਆ ਦੁਬਾਰਾ ਜਿਹੜੇ ਸਾਨੂੰ ਟਰੈਕਟਰ ਮਾਰਚ ਜਾਂ ਦੁਬਾਰਾ ਰੋਸ ਮਾਰਚ ਜਾਂ ਕਿਸੇ BJP ਦੇ ਕੈਂਡੀਡੇਟ ਜਾਂ BJP ਵਾਲਿਆਂ ਦਾ ਵਿਰੋਧ ਜਾਂ ਕਾਲੇ ਝੰਡੇ, ਇਹ ਸਾਨੂੰ ਦੁਬਾਰਾ ਤਾਂ ਕਰਨੇ ਪੈਂਦੇ ਆ।
ਜੇ ਗੱਲ ਕੀਤੀ ਜਾਵੇ ਜਿੱਦਾਂ ਹੰਸਰਾਜ ਹੰਸ ਦੇ ਨਾਲ ਵਾਪਰੀ ਸਾਰੀ ਘਟਨਾ, ਲੱਗਦਾ ਇਹ ਇਸ ਤਰੀਕੇ ਦੀ ਘਟਨਾ ਵਾਪਰਨੀ ਆ ਜਾਂ ਲੀਡਰਾਂ ਦੇ ਨਾਲ ਇਸ ਤਰੀਕੇ ਦਾ ਵਰਤਾਅ ਕਰਨਾ ਜਾਇਜ਼ ਆ?
ਨਹੀਂ, ਮੈਂ ਇਹ ਨਹੀਂ ਕਹਿੰਦਾ ਵੀ ਲੀਡਰਾਂ ਨਾਲ ਇਹ ਜਿਹੜਾ ਵੀ ਕੋਈ ਵੀ ਕਰਨਾ ਆਪਾਂ ਜਾਇਜ਼ ਨਹੀਂ ਗਾ, ਪਰ ਅਸੀਂ ਲੀਡਰਾਂ ਨੂੰ ਕਹਿੰਦੇ ਹਾਂ ਵੀ ਤੁਸੀਂ ਸਾਡੇ ਕੋਲ ਆਪ ਮਿਲ ਲਓ ਆਣ ਕੇ, ਸਾਡੇ ਇਸ਼ੂ ਪੁੱਛੋ ਵੀ ਸਾਡੇ ਇਸ਼ੂ ਕੀ ਆ, ਅਸੀਂ ਝੰਡੇ ਕਿਉਂ ਦਿਖਾਉਂਦੇ ਆ, ਅਸੀਂ ਕਿਉਂ ਤੁਹਾਡੀ ਮੁਰਦਾਬਾਦ ਜੇ ਨਾਅਰੇ ਲਾਉਂਦੇ। ਉਹ ਇਹਨਾਂ ਦਾ ਲੀਡਰਾਂ ਦਾ ਮਤਲਬ ਬਣਦਾ ਸਾਨੂੰ ਪੁੱਛਣਾ ਵੀ ਜੇ ਅਸੀਂ ਗਲਤ ਆ, ਜੇ ਅਸੀਂ ਝੂਠ ਹੀ ਬੋਲੀ ਜਾਂਦੇ ਵੀ ਨਹੀਂ ਅਸੀਂ ਜਾਣ ਕੇ ਕਿਸੇ ਦਾ ਵਿਰੋਧ ਨਹੀਂ ਕਰਦੇ, ਸਾਡੀ ਵੱਲੋਂ ਪਿੰਡ ਪਿੰਡ ਜਾਣ, ਘਰੋਂ ਘਰੀ ਜਾਣ, ਅਸੀਂ ਕੁਛ ਨਹੀਂ ਕਹਿੰਦੇ। ਸਾਡੀਆਂ ਇਹ ਮੰਗਾਂ ਵਾ ਜਿਹੜੀਆਂ ਹੱਕੀ ਮੰਗਾਂ, ਉਹ ਦੇ ਦੇਣ ਤੇ ਅਸੀਂ ਕਿਸੇ ਨੂੰ ਨਹੀਂ ਹੋ ਸਕਦਾ ਹੰਸਰਾਜ ਦੇ ਨਾਲ ਅਸੀਂ ਬੰਦੇ ਤੋਰ ਦਈਏ ਵੀ ਸਾਡੀ ਜਿਹੜੀ ਰਹਿੰਦੀਆਂ ਮੰਗਾਂ ਉਹ ਪੂਰੀਆਂ ਕਰਾ ਦੇਣ। ਸਾਡੀ ਇਹਨਾਂ ਨਾਲ ਕਿਸੇ ਦੀ ਨਿੱਜੀ ਲੜਾਈ ਨਹੀਂ ਗੀ ਨਾ।
ਇਹਦਾ ਮਤਲਬ ਜਿਹੜੀ ਤੁਸੀਂ ਗੱਲ ਕਹੀ ਕਿ ਹੰਸਰਾਜ ਨਾਲ ਬੰਦੇ ਤੋਰ ਦਈਏ, ਜੇ ਕੇਂਦਰ ਸਰਕਾਰ ਅੱਜ ਮੰਗਾਂ ਮੰਨ ਲੈਂਦੀ ਹੈ ਤੇ ਫਿਰ ਕਿਸਾਨ ਜਥੇਬੰਦੀਆਂ ਕੇਂਦਰ ਸਰਕਾਰ ਦੇ ਮਗਰ ਤੁਰਨਗੀਆਂ?
ਵੇਖੋ, ਇਹ ਨਹੀਂ ਗੱਲ ਹੈਗੀ ਵੀ ਆਪਾਂ ਦੂਜਾ ਕੇਂਦਰ ਸਰਕਾਰ ਨਾਲ ਮੰਗਾਂ, ਉਹ ਆਪੋ ਆਪਣਾ ਇਹ ਵੱਖੋ ਵੱਖ ਇਸ਼ੂ ਆ। ਪੰਜਾਬ 'ਚ ਮੇਰਾ ਖਿਆਲ 10 ਕੇ 15 ਪਾਰਟੀਆਂ ਜਿਹੜੀਆਂ ਦੂਜੀਆਂ ਪੋਲੀਟੀਕਲ ਪਾਰਟੀਆਂ, ਉਹਨਾਂ 'ਚ ਸਾਡੀ ਕਿਸੇ ਦੀ ਬੰਦਿਸ਼ ਨਹੀਂ ਵੀ ਤੁਸੀਂ ਇਹਨੂੰ ਵੋਟਾਂ ਪਾਓ। ਅਸੀਂ ਕਿਸੇ ਨੂੰ ਨਹੀਂ ਕਹਿੰਦੇ ਵੀ ਇਹਨੂੰ ਪਾ ਦਿਓ, ਇਹਨੂੰ ਪਾ ਦਿਓ। ਉਹ ਆਪੋ ਆਪਣਾ ਕਿਸੇ ਦਾ ਨਿੱਜੀ ਆ, ਆਪਾਂ ਕਿਹਨੂੰ ਪਾਉਣੀ, ਕੀ ਕਰਨਾ। ਸਾਡੀ ਲੜਾਈ ਆ ਕੇਂਦਰ ਨਾਲ, ਕੇਂਦਰ ਸਾਡੀਆਂ ਮੰਗਾਂ ਮੰਨ ਲੇ ਤੇ ਕੇਂਦਰ ਦਾ ਵਿਰੋਧ ਮੁੱਕ ਜਾਂਦਾ। ਅਸੀਂ ਇਹ ਕੇਂਦਰ ਦਾ ਵਿਰੋਧ ਕਰਦੇ। ਹੁਣ ਜੇ ਪੰਜਾਬ ਨਾਲ ਕੋਈ ਲੜਾਈ ਹੈ ਤਾਂ ਪੰਜਾਬ ਦਾ ਵਿਰੋਧ ਕਰਦੇ ਹਾਂ। ਸਾਡੇ ਗੰਨੇ ਦੇ ਨਾ ਇੱਕ 55.5 ਰੁਪਈਏ ਰਹਿੰਦੇ ਆ ਸਰਕਾਰ ਵੱਲ, ਉਹ ਜੇ ਸਾਡੇ ਇਹਨਾਂ ਨੇ ਹੁਣ ਇਹਨਾਂ ਨੇ ਇੱਕ ਬਹਾਨਾ ਬਣਾ ਲਿਆ ਵੀ ਕੋਡ ਆਫ ਕੰਡਕਟ ਲੱਗ ਗਿਆ ਜੀ, ਜੇ ਹੋ ਗਿਆ ਉਹ ਹੋ ਗਿਆ। ਪਰ ਜੇ ਉਹ ਵੀ ਹੁਣ ਇਹ ਜਿਹੜੇ ਆਮ ਪਾਰਟੀ ਵਾਲੇ ਇਹ ਨਹੀਂ ਪਾਉਂਦੇ, ਅਸੀਂ ਇਹਨਾਂ ਦਾ ਵਿਰੋਧ ਕਰਨਾ ਸ਼ੁਰੂ ਕਰ ਦੇਣਾ, ਕਿਉਂਕਿ ਸਾਡੀ ਬਹੁਤ ਵੱਡੀ ਰਕਮ ਆ। ਗੰਨੇ ਦਾ ਸੀਜ਼ਨ ਲੰਘ ਗਿਆ, ਸਾਲ 6 ਮਹੀਨੇ ਦੂਜਾ ਗੰਨੇ ਦਾ ਸੀਜ਼ਨ ਜਿਹੜਾ ਵਾ ਉਹ ਚੱਲਿਆ। ਹੁਣ 15-20 ਦਿਨ ਮਹੀਨੇ ਤੋਂ ਮੇਲਾ 20 ਕੁ ਦਿਨ ਤੋਂ ਆਪਣੀਆਂ ਮਿੱਲਾਂ ਬਿਲਕੁਲ ਬੰਦ ਹੋ ਗਈਆਂ। ਇਹਨਾਂ ਨੂੰ ਚਾਹੀਦਾ ਸੀ ਅੱਵਲ ਤੇ ਸਾਡੇ ਨਾਲੋਂ ਨਾਲ ਪੈਸੇ ਪਾਉਣੇ, ਨਾਲੋਂ ਨਾਲ ਪਾਉਣ ਦੀ ਬਜਾਏ ਇਹਨਾਂ ਨੇ ਪਾਏ ਨਹੀਂ। ਤੇ ਜੇ ਉਹ ਹੁਣ ਨਹੀਂ ਕਰਨਗੇ ਤੇ ਆਮ ਪਾਰਟੀ ਵਾਲਿਆਂ ਦਾ ਵੀ ਅਸੀਂ ਵਿਰੋਧ ਕਰ ਦੇਣਾ।
ਜੀ ਬਿਲਕੁਲ
ਲੜਾਈ ਤੇ ਸਾਡੀ ਆ ਆਪਣੇ ਹੱਕ ਦੀ, ਜਿਹੜਾ ਹੱਕ ਨਹੀਂ ਦਿੰਦਾ ਉਹਦੇ ਵੀ ਅਸੀਂ ਬਰਖਲਾਫ ਬੋਲਾਂਗੇ।
ਜੀ ਬਿਲਕੁਲ, ਕਹਿੰਦੇ ਨੇ ਕਿ ਸਾਡੇ ਹੱਕ ਦੀ ਲੜਾਈ ਹੈ, ਜੇ ਹੱਕ ਨਹੀਂ ਮਿਲੇਗਾ ਤੇ ਉਹਦੇ ਖਿਲਾਫ ਜ਼ਰੂਰ ਬੋਲਾਂਗੇ, ਚਾਹੇ ਕੋਈ ਵੀ ਸਰਕਾਰ ਹੋਵੇ। ਭਾਜੀ, ਜੇ ਗੱਲ ਕੀਤੀ ਜਾਵੇ ਜਿਸ ਤਰੀਕੇ ਨਾਲ ਮੰਗਾਂ ਹੁੰਦੀਆਂ ਨੇ, ਮੰਨ ਲਓ ਤੁਹਾਡੀਆਂ 100 ਮੰਗਾਂ ਨੇ, ਜੇ ਉਹ 100 ਮੰਗਾਂ ਦੇ ਬੈਠ ਕੇ ਗੱਲਬਾਤ ਹੋ ਕੇ ਸਰਕਾਰ ਉਹ 'ਚੋਂ 50 ਮੰਨਣ ਨੂੰ ਤਿਆਰ ਆ, ਤੇ 50 ਕਿਤੇ ਨਾ ਕਿਤੇ ਕਿਸਾਨਾਂ ਨੂੰ ਵੀ ਨਹੀਂ ਛੱਡ ਦੇਣੀ ਚਾਹੀਦੀ?
ਬਿਲਕੁਲ ਇਹ ਗੱਲ ਠੀਕ ਹੈ। ਅਸੀਂ ਤੇ ਬਹੁਤ ਸਾਰੀਆਂ ਮੰਗਾਂ ਛੱਡੀਆਂ, ਸਾਡਾ ਬਹੁਤ ਵੱਡਾ ਚਾਰਟਰ ਆ ਮੰਗਾਂ ਦਾ। ਉਹਦੇ ਵਿੱਚ ਮੁੱਖ ਮੰਗਾਂ ਜਿਹੜੀਆਂ ਸੀਗੀਆਂ ਸਾਡੀਆਂ ਉਹਨਾਂ ਮੰਨੀਆਂ ਤਾਂ ਹੀ ਅਸੀਂ ਜਿਹੜਾ ਉੱਥੋਂ ਦਿੱਲੀ ਤੋਂ ਮੋਰਚਾ ਵਾਪਸ ਲੈ ਕੇ ਆਏ ਸੀ, ਕਿਉਂਕਿ ਜਿਹੜੀ ਸਾਡੀ ਮੇਨ ਮੰਗ ਸੀ ਉਹਦੇ ਵਿੱਚ ਕਾਨੂੰਨਾਂ ਨੂੰ ਵਾਪਸ ਕਰਾਉਣ ਦੀ, ਉਹ ਮੰਗ ਸਾਡੀ ਮੰਨੀ ਗਈ। ਇਹ ਵੀ ਇੱਕ ਮੈਂ ਗੱਲ ਤੁਹਾਨੂੰ ਸਪਸ਼ਟ ਕਰ ਦੇਣੀ ਚਾਹੁੰਦਾ ਵੀ ਇਹ ਜਿਹੜਾ ਪ੍ਰਚਾਰ ਕੀਤਾ ਜਾ ਰਿਹਾ ਵੀ ਇੱਥੋਂ ਲਿਖਤੀ ਕੁਛ ਨਹੀਂ ਲੈ ਕੇ ਆਏ, ਇਹ ਮੋਰਚਾ ਉੱਥੋਂ ਲਿਖਤੀ ਲੈ ਕੇ ਆਇਆ। ਜਿਸ ਸਰਕਾਰ ਨੇ ਉਹ ਕਾਨੂੰਨ ਬਣਾਏ ਸੀ, ਇਹ ਦੁਨੀਆ ਦੇ ਵਿੱਚ ਪਾਰਲੀਮੈਂਟ ਦੇ ਇਤਿਹਾਸ ਦੇ ਵਿੱਚ ਪਹਿਲੀ ਮਿਸਾਲ ਆ ਵੀ ਉਸੇ ਹੀ ਸਰਕਾਰ ਨੇ, ਉਸੇ ਹੀ ਪਾਰਲੀਮੈਂਟ ਨੇ ਜਿਹਨੇ ਕਾਨੂੰਨ ਬਣਾਏ, ਉਸੇ ਪ੍ਰੋਸੀਜਰ ਦੇ ਨਾਲ ਹੀ ਉਹਨਾਂ ਨੂੰ ਉਹਨੇ ਖਤਮ ਕੀਤਾ। ਅਸੀਂ ਤਾਂ ਉੱਥੋਂ ਆਏ ਹਾਂ। ਉਹ ਜਿਹੜਾ ਸਾਡਾ ਮੰਗਾਂ ਦਾ ਚਾਰਟਰ ਸੀ, ਉਹਦੇ 6-7 ਮੰਗਾਂ ਸਾਡੀਆਂ ਇਹਨਾਂ ਨੇ ਮੰਨੀਆਂ ਸੀ। ਉਹਨਾਂ ਦੇ ਵਿੱਚ ਜਿਹੜੀ ਸੀ ਮੇਨ MSP ਦੀ ਗੱਲ ਜਿਹੜੀ ਸੀਗੀ, ਇਹ ਮੋਦੀ ਸਰਕਾਰ ਦੇ ਵੇਲੇ ਉਦੋਂ ਜਿਹੜੀ ਇਹਨਾਂ ਉਹ ਮੰਨੀ। ਉਹਦਾ ਸਵਾਮੀਨਾਥਨ ਕਮਿਸ਼ਨ ਦੀ ਜਿਹੜੀ ਰਿਪੋਰਟ ਆ ਉਹਨੂੰ ਲਾਗੂ ਕਰਨ ਦੀ ਗੱਲ ਮੰਗੀ। ਲਖੀਮਪੁਰ ਖੀਰੀ ਦਾ ਜਿਹੜਾ ਸਾਡਾ ਮਾਮਲਾ ਸੀ ਉਹਦਾ ਇਨਸਾਫ ਦੇਣ ਦੀ ਉਹਨਾਂ ਨੇ ਗੱਲ ਜਿਹੜੀ ਆ ਮੰਗੀ। ਇਹ ਬਹੁਤ ਸਾਰੀਆਂ ਗੱਲਾਂ ਸਾਡੀਆਂ ਮੰਨੀਆਂ, ਲੇਕਿਨ ਉਹ ਮੁੱਕਰ ਗਈ। ਅਸੀਂ 2 ਸਾਲ ਉਹਨੂੰ ਵੇਟ, ਉਹ ਨਹੀਂ ਲਾਗੂ ਕੀਤੀਆਂ।
ਲਾਗੂ ਨਹੀਂ ਕੀਤੀ,
ਤੇ ਮੰਗਾਂ ਸਾਡੇ ਕੋਲ ਹੋਰ ਬਹੁਤ ਨੇ, ਲੇਕਿਨ ਉਹ ਸਮੇਂ ਦੇ ਨਾਲ ਦੇ ਨਾਲ ਮੰਗਾਂ ਹੋਰ ਵੀ ਵੱਧਦੀਆਂ ਗਈਆਂ। ਉਹ ਮੰਗਾਂ ਕੀ ਨੇ ਵੀ ਜਿਵੇਂ ਤੁਸੀਂ ਹੁਣੀ ਦੇਖਿਆ ਵੀ ਆਹ ਨੋਟੀਫਿਕੇਸ਼ਨ ਜਾਰੀ ਹੋ ਗਿਆ ਵੀ ਆਹ ਜਿਹੜੇ ਸਾਡੀਆਂ ਮਾਰਕੀਟ ਕਮੇਟੀਆਂ ਉਹਨਾਂ ਨੂੰ ਤੋੜਨ ਦਾ ਜਿਹੜਾ ਸੀ ਮਰਜ ਕਰਨ ਦਾ ਜਿਹੜਾ ਨੋਟੀਫਿਕੇਸ਼ਨ ਜਾਰੀ ਕਰਤਾ। 8 ਸੈਲੋ ਸੀ, ਉਹਨਾਂ ਨੂੰ ਜਿਹੜੇ ਅਧਿਕਾਰ ਦੇ ਦਿੱਤੇ ਨੋਟੀਫਿਕੇਸ਼ਨ ਜਾਰੀ ਕਰਕੇ ਵੀ ਇਹਦਾ ਮੰਡੀਕਰਨ ਕਰ ਸਕਦੇ, ਖਰੀਦ ਸਕਦੇ, ਵੇਚ ਸਕਦੇ, ਭੰਡਾਰਨ ਕਰ ਸਕਦੇ ਆ।
ਨੁਕਸਾਨ ਕੀ ਹੈ ਵੈਸੇ ਜੇ ਸੈਲੋ ਪਲਾਂਟ ਖੁੱਲ੍ਹਦੇ ਆ ਤੇ ਨੁਕਸਾਨ ਕੀ ਹੈ? ਕਿਉਂਕਿ ਜੋ ਸਾਨੂੰ ਪਤਾ ਚੱਲਦਾ ਵਾ ਕਿ ਉੱਥੇ ਜਦੋਂ ਕਿਸਾਨ ਲੈ ਕੇ ਪਹੁੰਚਦਾ ਫਸਲ ਉਹਦੀ ਉਸੇ ਵੇਲੇ ਲੈ ਲੈਂਦੇ ਆ ਤੇ ਨਾਲ ਹੀ ਪੇਮੈਂਟ ਕਰ ਦਿੰਦੇ ਆ।
ਗੱਲ ਫਸਲ ਲੈਣ ਦੀ ਨਹੀਂ ਆ, ਗੱਲ ਇਹਦੇ ਪਿੱਛੇ ਨੀਤੀ ਦੇਖੋ। ਨੀਤੀ ਇਹਦੀ ਇਹ ਆ ਵੀ ਸਾਡਾ ਜਿਹੜਾ ਸਰਕਾਰੀ ਤੰਤਰ ਹੈ ਉਹਨੂੰ ਖਤਮ ਕਰਨ ਦੀ ਆ, ਮੰਡੀਆਂ ਨੂੰ ਖਤਮ ਕਰਨ ਦੀ ਗੱਲ ਆ। ਇਹ ਹੁਣ ਹੀ ਲੈ ਰਹੇ ਆ।
ਪਰ ਕਿਸਾਨ ਕਹਿੰਦੇ ਹਨ ਕਿ ਮੰਡੀਆਂ 'ਚ ਸਭ ਤੋਂ ਵੱਧ ਲੁੱਟ ਹੁੰਦੀ ਆ ਤੇ ਫਿਰ ਮੰਡੀਆਂ ਤੇ ਖਤਮ ਕਰਨ ਲੱਗੇ ਹੋ।
ਨਹੀਂ, ਮੰਡੀਆਂ 'ਚ ਲੁੱਟ ਨਹੀਂ, ਇਹ ਮੰਡੀਆਂ ਨਾਲੋਂ ਇੱਥੇ ਲੁੱਟ ਜ਼ਿਆਦਾ ਏ। ਇੱਥੇ ਇੰਨੀ ਲੁੱਟ ਜ਼ਿਆਦਾ ਹੋਏਗੀ ਵੀ ਸਾਨੂੰ ਕੋਈ ਕਿਸੇ ਕਿਸਮ ਦਾ ਕਿੰਤੂ ਪਰੰਤੂ ਕਰਨ ਦਾ ਅਧਿਕਾਰ ਨਹੀਂ ਹੋਏਗਾ। ਜਿਸ ਤਰ੍ਹਾਂ ਆਮ ਜਿਹੜੀ ਆ ਸਾਡੀ ਇਹ ਜਿਹੜਾ ਕਾਰਪੋਰੇਟ ਸੈਕਟਰ ਕਰ ਰਿਹਾ, ਅਸੀਂ ਚੂੰ ਦੀ ਪੈਂ ਨਹੀਂ ਕਰਦੇ।
ਸਰਕਾਰ ਫਿਰ ਕਿਉਂ ਨਹੀਂ ਮੰਗਾਂ ਮੰਨ ਰਹੀ? ਜਦੋਂ ਤੁਸੀਂ ਕਹਿ ਰਹੇ ਹੋ, ਕਿਸਾਨ ਆਗੂ ਕਹਿ ਰਿਹਾ ਕਿ ਜਾਇਜ਼ ਨੇ ਮੰਗਾਂ, ਇਹ ਇਕੱਲੇ ਕਿਸਾਨਾਂ ਦੀਆਂ ਨਹੀਂ, ਹਰ ਵਰਗ ਦੀਆਂ ਮੰਗਾਂ ਨੇ, ਫਿਰ ਸਰਕਾਰ ਕਿਉਂ ਨਹੀਂ ਇਹਨਾਂ ਉੱਤੇ ਧਿਆਨ ਦੇ ਰਹੀ?
ਉਹ ਸਿਰਫ ਇਸ ਕਰਕੇ ਨਹੀਂ ਧਿਆਨ ਦੇ ਰਹੀ ਕਿ ਸਾਡੀ ਜਿਹੜੀ ਸਰਕਾਰ ਆ, ਇਹ ਕਾਰਪੋਰੇਟ ਦਾ ਏਜੰਡਾ ਜਿਹੜਾ ਹੈ ਉਹਨੂੰ ਲਾਗੂ ਕਰਨ ਜਾ ਰਹੀ ਆ। ਇਹ ਕਾਰਪੋਰੇਟ ਦੁਨੀਆ ਦੇ ਵਿੱਚ ਜਿਹੜੇ ਆ ਅੱਜ ਬਹੁਤ ਵੱਡਾ ਉਹਨਾਂ ਦਾ ਹੱਥ ਹੈ ਸਰਕਾਰਾਂ ਬਣਾਉਣ 'ਚ। ਇਹ ਸਾਡੀ ਖਾਸ ਤੌਰ ਤੇ ਭਾਰਤੀ ਜਨਤਾ ਪਾਰਟੀ ਆ, ਤੁਸੀਂ ਦੇਖ ਹੀ ਲਿਆ ਹੋਣਾ ਵੀ ਅੱਜ ਚੋਣ ਫੰਡ ਆ, ਬੜਾ ਸਪਸ਼ਟ ਹੋ ਗਿਆ ਵੀ ਪੈਸੇ ਜਿਨ੍ਹਾਂ ਕੋਲੋਂ ਪੈਸੇ ਲੈਂਦੇ ਆ ਉਹਨਾਂ ਨੂੰ ਅੰਬਾਨੀਆਂ ਅਡਾਨੀਆਂ ਨੂੰ ਰਿਆਇਤਾਂ ਦਿੰਦੇ ਆ। 57% ਜਿਹੜੇ ਆ ਬੌਂਡ ਸੀਗੇ ਉਹ ਭਾਰਤੀ ਜਨਤਾ ਪਾਰਟੀ ਨੇ ਲਏ ਆ। ਉਹ ਕਹਿੰਦੇ ਸਾਡੇ MP ਜ਼ਿਆਦਾ ਸੀ ਤਾਂ ਲਏ। ਇਹਦਾ ਕੀ ਮਤਲਬ ਹੈ? ਇਹ ਚੋਣਾਂ ਜਿਹੜੀ ਜਿੰਨਾ ਪੈਸਾ ਲੈਣਾ ਉਹ ਪੈਸਾ ਲੈ ਕੇ ਇਹ ਸਾਨੂੰ ਵੇਚਦੇ ਆ, ਸਾਡੀ ਕਮਾਈ ਨੂੰ ਵੇਚਦੇ ਆ। ਉਹਨਾਂ ਇਹ ਜਿਹੜਾ ਏਜੰਡਾ ਹੈ, ਇਹ ਏਜੰਡੇ ਦੇ ਤਹਿਤ ਉਹ ਸਾਡੀਆਂ ਮੰਗਾਂ ਨਹੀਂ ਮੰਨ ਰਹੀ। ਇਸ ਕਰਕੇ ਉਹ ਸਾਨੂੰ ਆਪਣੀ ਹਰ ਬੰਦੇ ਨੂੰ, ਦੇਸ਼ ਦੇ ਵਿੱਚ ਹਰ ਬੰਦੇ ਨੂੰ ਜਿਹੜਾ ਅਸੀਂ ਆਤਮ ਨਿਰਭਰ ਆ, ਆਪਣਾ ਕਮਾ ਕੇ ਖਾਂਦੇ ਆ, ਉਹ ਉਹਨਾਂ ਨੂੰ ਇਹ ਮਨਜ਼ੂਰ ਨਹੀਂ। ਉਹਨਾਂ ਨੂੰ ਇਹ ਮਨਜ਼ੂਰ ਆ ਵੀ ਕਾਰਪੋਰੇਟ ਹਰ ਖੇਤਰ ਦੇ ਵਿੱਚ ਕੰਮ ਕਰੇ ਤੇ ਤੁਸੀਂ ਜਿਹੜਾ ਸਾਡੇ ਆ ਕੇ ਮੁਲਾਜ਼ਮ ਉਹਨਾਂ ਦੀਆਂ ਸ਼ਰਤਾਂ ਦੇ ਤਹਿਤ ਉੱਥੇ ਕੰਮ ਕਰੋ ਤੇ ਉਸ ਤਨਖਾਹ ਲਓ। ਇਹ ਏਜੰਡਾ ਉਹਨਾਂ ਦਾ, ਅਸੀਂ ਉਹਦਾ ਵਿਰੋਧ ਕਰਦੇ।
ਜੀ ਬਿਲਕੁਲ, ਕਹਿੰਦੇ ਨੇ ਕਿ ਜਿਹੜਾ ਏਜੰਡਾ ਹੈ ਉਹਨਾਂ ਦਾ, ਉਹਦਾ ਅਸੀਂ ਵਿਰੋਧ ਕਰਦੇ ਹਾਂ। ਭਾਜੀ, ਮੀਟਿੰਗ ਦੇ ਵਿੱਚ ਅੱਜ ਦੀ 'ਚ ਕੀ ਫੈਸਲਾ ਲਿਆ ਗਿਆ, ਆਉਣ ਵਾਲੀ ਰਣਨੀਤੀ ਕੀ ਰਹੂ?
ਮੀਟਿੰਗ 'ਚ ਇਹੋ ਹੀ ਫੈਸਲਾ ਲਿਆ ਗਿਆ ਕਿ ਜਿਹੜਾ 15 ਦਾ ਸਾਡਾ ਟਰੈਕਟਰ ਮਾਰਚ ਹੈ, 15 ਅਪ੍ਰੈਲ ਦਾ, ਉਹਨੂੰ ਵੱਡੇ ਤਰੀਕੇ ਨਾਲ ਸਫਲ ਕਰੀਏ। ਉਹ 'ਚ ਸੈਂਕੜੇ ਟਰੈਕਟਰ ਲਿਆਉਣ ਦੀ ਹਰ ਇੱਕ ਨੇ ਆਪਣੀ ਆਪਣੀ ਜ਼ਿੰਮੇਵਾਰੀ ਲਈ ਹੈ, ਜਿੰਨੇ ਜਿੰਨੇ ਟਰੈਕਟਰ ਆਉਣੇ ਨੇ। ਔਰ ਗਾਂਹ ਦਾ ਇਹ ਆ ਕਿ ਸਾਰਿਆਂ ਨੇ ਇਹ ਫੈਸਲਾ ਕੀਤਾ ਵੀ ਇਕੱਠੇ ਹੋ ਕੇ ਬੀਜੇਪੀ ਦਾ ਵਿਰੋਧ ਕਰਾਂਗੇ, ਕਿਉਂਕਿ ਬੀਜੇਪੀ ਦਾ ਵਿਰੋਧ ਕਰਨਾ ਬਣਦਾ ਹੀ ਹੈ। ਜਿਹੜੀ ਗੱਲ ਤੁਸੀਂ ਅੱਗੇ ਸਵਾਲ ਪੁੱਛਿਆ ਕਿ ਇਹ ਹੰਸਰਾਜ ਜਿਹੜਾ ਉਹ ਕਹਿੰਦਾ ਕਿ ਇੱਦਾਂ ਕਰਨਾ ਮੇਰੇ ਨਾਲ ਠੀਕ ਹੈ, ਤੇ ਜੇ ਹੰਸਰਾਜ ਨੂੰ ਤੇ ਕਾਲੇ ਝੰਡੇ ਹੀ ਵਿਖਾਏ ਨਾ ਭਾਜੀ, ਕੀ ਵਿਖਾਇਆ ਉਹਨੂੰ? ਕਾਲੇ ਝੰਡੇ ਵਿਖਾਏ, ਸਵਾਲ ਪੁੱਛੇ ਆ, ਉਹ ਇੰਨੇ ਤੇ ਆ ਗਿਆ ਵੀ ਇਹ ਮੇਰੇ ਨਾਲ ਠੀਕ ਹੋ ਰਿਹਾ। ਪਰ ਜਿਹੜਾ ਸਾਨੂੰ ਗੋਲੀਆਂ ਮਾਰੀਆਂ, ਜਿਹੜੇ ਸਾਡੇ ਡੰਡੇ ਮਾਰੇ, ਜਿਹੜੇ ਸਾਡੇ ਅੱਥਰੂ ਗੈਸ ਦੇ ਗੋਲੇ ਮਾਰੇ, ਸਾਡੇ ਲਈ ਉਹਨਾਂ ਕਿੱਲ ਗੱਡੇ ਨੇ, ਹੰਸਰਾਜ ਨੂੰ ਇਹ ਅਸੀਂ ਪੁੱਛਦੇ ਵੀ ਉਹ ਜਾਇਜ਼ ਆ? ਔਰ ਤੇਰਾ ਉਸ ਪਾਰਟੀ ਵੱਲ ਖਲੋ ਕੇ ਇਲੈਕਸ਼ਨ ਲੜਨਾ ਜਾਇਜ਼ ਆ? ਇਹ ਆਪਣੀ ਨਹੀਂ ਸੋਚਦੇ। ਅੱਜ ਇਹਨਾਂ ਨੂੰ ਛੋਟੀ ਜਿਹੀ ਗੱਲ ਤੋਂ ਤੜਫ ਜਿਹੜਾ ਇਹਨੂੰ ਕੋਈ ਕੁਛ ਨਹੀਂ ਕਹਿ ਰਿਹਾ, ਸਿਰਫ ਕਾਲੇ ਝੰਡੇ ਹੀ ਆ ਔਰ ਸਵਾਲ ਦਾ ਜਵਾਬ ਮੰਗ ਰਹੇ ਨੇ, ਸਵਾਲ ਦਾ ਜਵਾਬ ਨਹੀਂ ਹੈਗਾ ਤੇ ਉਹ ਕਹਿ ਰਹੇ ਨੇ ਕਿ ਜੀ ਸਾਨੂੰ ਭਜਾ ਰਹੇ, ਜੇ ਕਰ ਰਹੇ, ਉਹ ਕਰ ਰਹੇ। ਅਸੀਂ ਤੇ ਕਹਿੰਦੇ ਵੀ ਆਓ, ਜੇ ਆਉਣਗੇ ਤੇ ਸਵਾਲ ਪੁੱਛਾਂਗੇ, ਅਸੀਂ ਕਿਹਨੂੰ ਪੁੱਛਣੇ ਆ? ਜੇ ਆਉਂਦੇ ਤੇ ਇਹਨਾਂ ਨੂੰ ਪੁੱਛਾਂਗੇ। ਸੋ ਇਹ ਇੱਕ ਤੇ ਬਿਲਕੁਲ ਹੀ ਖਤਮ ਗੱਲ ਆ ਵੀ ਇਹ ਹੁਣ ਇਹ ਤੇ ਇੱਕ ਵਾਰ ਵਾਅਦਾ ਕਰਕੇ ਮੁੱਕਰ ਚੁੱਕੇ ਨੇ ਸਾਡੇ ਨਾਲ। ਇਹ ਲਿਖ ਕੇ ਪ੍ਰਧਾਨ ਸਾਹਿਬ ਨੇ ਤੁਹਾਨੂੰ ਦੱਸਿਆ ਵੀ ਉੱਥੇ ਲਿਖਤੀ ਇਹਨਾਂ ਵਾਅਦਾ
ਤੁਸੀਂ ਕਿਹਾ ਕਿ ਮੁੱਕਰ ਚੁੱਕੇ ਨੇ, ਲੱਗਦਾ ਹੁਣ ਫਿਰ ਵਾਪਸ ਮੰਨ ਲੈਣਗੇ ਮੰਗਾਂ? ਜਦੋਂ ਇੱਕ ਵਾਰੀ ਮੁੱਕਰ ਹੀ ਗਏ ਤੇ ਫਿਰ ਕਿੱਥੋਂ ਮੰਨ ਲੈਣਗੇ ਮੰਗਾਂ?
ਹੁਣ ਮੰਨ ਵੀ ਲੈਣ ਤਾਂ ਵੀ ਕੋਈ ਮਤਲਬ ਨਹੀਂ ਆ।
ਹੁਣ ਨਾ ਇਹਨਾਂ ਦੇ ਹੱਥ 'ਚ ਹੀ ਕੁਛ ਨਹੀਂ, ਹੁਣ ਤੇ ਜਿਹੜੀ ਸਰਕਾਰ ਬਣੇਗੀ ਉਹਦੇ ਨਾਲ ਵਾ।
ਹੁਣ ਮਾਰਚ ਤੋਂ ਬਾਅਦ ਵੀ ਹੈਗਾ ਕੋਈ ਅਗਲਾ ਤੁਹਾਡਾ ਰਣਨੀਤੀ ਹੈਗੀ ਆ ਟਰੈਕਟਰ ਮਾਰਚ ਕਰਨ ਤੋਂ ਬਾਅਦ?
ਆ ਉਸ ਤੋਂ ਬਾਅਦ ਐਸਕੇਐਮ ਨੇ ਜਿਹੜੀ ਰੈਲੀ ਰੱਖੀ ਹੈ 21 ਨੂੰ, ਉਹ ਰੈਲੀ ਦੇ ਵਿੱਚ ਜਾਵਾਂਗੇ, ਵੱਧ ਚੜ੍ਹ ਕੇ ਇਕੱਠੇ ਸਾਰੇ ਜਾਵਾਂਗੇ। ਔਰ ਹੋਰ ਵੀ ਜਿਹੜਾ ਕੋਈ ਜਿੱਥੇ ਵੀ ਇਹਨੂੰ ਆਪਣਾ ਵਿਰੋਧ ਜ਼ਰੂਰ ਦਰਜ ਕਰਾਵਾਂਗੇ, ਇਹਨਾਂ ਦਾ ਕੈਂਡੀਡੇਟ ਆਉਂਦਾ ਸ਼ਾਂਤਮਈ ਤਰੀਕੇ ਨਾਲ ਕਰਾਵਾਂਗੇ। ਅਸੀਂ ਇਹਨਾਂ ਵਾਲੀ ਨਹੀਂ ਕਰਾਂਗੇ ਜੋ ਇਹਨਾਂ ਨੇ ਕੀਤੀ ਆ। ਵੈਸੇ ਤੇ ਇਹ ਗੱਲ ਆ ਵੀ ਜੋ ਬੰਦੇ ਨੇ ਬੀਜਿਆ ਉਹ ਵੱਢਣਾ ਪੈਂਦਾ। ਜੋ ਇਹਨਾਂ ਬੀਜੇ ਆ ਨਾ ਇਹਨਾਂ ਇਹ ਡੰਡੇ, ਇਹ ਸਾਰਾ ਕੁਛ ਇੱਕ ਦਿਨ ਤੇ ਵੱਢਣਾ ਪੈਣਾ, ਪਰ ਅਸੀਂ ਉਸ ਰਾਹ ਤੇ ਨਹੀਂ, ਅਸੀਂ ਇਹਨਾਂ ਦਾ ਸ਼ਾਂਤਮਈ ਵਿਰੋਧ ਕਰਾਂਗੇ, ਕਰਦੇ ਰਹਾਂਗੇ।
ਸ਼ਾਂਤਮਈ ਕਹਿੰਦੇ ਵਿਰੋਧ ਕਰਾਂਗੇ। ਭਾਜੀ, ਕੀ ਲੱਗਦਾ ਵਾ ਮਤਭੇਦ ਕਿੱਥੇ ਆ, ਜਾਂ ਫਿਰ ਜੇ ਕਹਿ ਲਿਆ ਜਾਵੇ ਤਾਂ ਸਾਡੇ ਹੱਕ ਸਾਨੂੰ ਕਿਉਂ ਨਹੀਂ ਮਿਲ ਰਹੇ? ਕਿਤੇ ਇਹ ਗੱਲ ਤਾਂ ਨਹੀਂ ਹੈਗੀ ਕਿ ਸੀਟਾਂ ਹੀ ਸਿਰਫ 13 ਨੇ ਤੇ ਪਾਰਟੀਆਂ 4 ਲੜ ਰਹੀਆਂ ਨੇ, ਇੱਥੋਂ ਦੀਆਂ ਸੀਟਾਂ ਨੂੰ ਕੋਈ ਮਤਲਬ ਹੀ ਨਹੀਂ ਗਿਆ ਕੇਂਦਰ ਨੂੰ, ਉਹਨੂੰ ਮਤਲਬ ਆ ਮੱਧ ਪ੍ਰਦੇਸ਼ ਨਾਲ ਜਾਂ ਫਿਰ ਯੂਪੀ ਦੇ ਨਾਲ ਜਾਂ ਫਿਰ ਬਿਹਾਰ ਦੇ ਨਾਲ?
ਨਾ ਨਾ, ਨਾ ਉਹਨੂੰ ਯੂਪੀ ਨਾਲ ਮਤਲਬ ਹੈ, ਨਾ ਉਹਨੂੰ ਬਿਹਾਰ ਨਾਲ ਮਤਲਬ ਹੈ। ਜਿਹੜਾ WTO ਨੇ ਸਮਝੌਤਾ ਕੀਤਾ ਹੋਇਆ ਵਿਸ਼ਵ ਵਪਾਰ ਸੰਸਥਾ ਦਾ ਵੀ 1429 ਚੀਜ਼ਾਂ ਭਾਰਤ ਦੀ ਮੰਡੀ ਦੇ ਵਿੱਚ ਆਉਣਗੀਆਂ ਮੇਰੀਆਂ, ਅਸਲ ਦੇ ਵਿੱਚ ਉਹਨਾਂ ਨੇ ਡੰਡਾ ਚਾੜਿਆ ਹੋਇਆ। ਉਹਨਾਂ ਦਾ ਮਤਲਬ ਆ ਵੀ ਇਹਨਾਂ ਨੂੰ ਕਿਸਾਨਾਂ ਨੂੰ, ਭਾਰਤ ਦਿਆਂ ਨੂੰ ਸਬਸਿਡੀਆਂ ਬੰਦ ਕਰੋ। ਉਹਦੀ ਬਦੌਲਤ ਹੀ ਅੱਜ ਸਾਨੂੰ MSP ਖਰੀਦ ਗਰੰਟੀ ਕਾਨੂੰਨ ਸਾਡਾ ਲਾਗੂ ਨਹੀਂ ਹੋ ਰਿਹਾ, ਕਿਉਂਕਿ ਬਾਹਰੋਂ
ਮੇਰਾ ਸਵਾਲ ਇਹ ਸੀ ਕਿ ਕਿਤੇ ਉੱਥੇ ਤਾਂ ਨਹੀਂ ਸਾਡੇ ਮਤਭੇਦ ਅੜੇ ਹੋਏ ਕਿ ਕੇਂਦਰ ਕਹੇ ਕਿ 13 ਸੀਟਾਂ ਨੇ, ਮੈਨੂੰ ਇਹਦੀ ਲੋੜ ਹੀ ਨਹੀਂ, 4 ਸੀਟਾਂ ਆ ਜਾਣ, 4 ਪਾਰਟੀਆਂ ਅੱਗੇ ਲੜ ਰਹੀਆਂ, ਮੈਨੂੰ ਕਿੰਨੀਆਂ ਕੁ ਸੀਟਾਂ ਚਾਹੀਦੀਆਂ, ਜ਼ਿਆਦਾ ਧਿਆਨ ਉਹਦਾ ਉੱਧਰ ਯੂਪੀ ਵੱਲ ਹੋ ਜਾਂਦਾ, ਫਿਰ ਉੱਥੇ ਜ਼ਿਆਦਾ ਧਿਆਨ ਦਿੰਦਾ ਪੰਜਾਬ ਨੂੰ, ਤਾਂ ਕਰਕੇ ਇਸ ਤਰੀਕੇ ਨਾਲ ਮਤਭੇਦ ਰੱਖੇ ਜਾਂਦੇ।
ਨਾ ਨਾ ਨਾ, ਅੱਜ ਤੁਸੀਂ ਵੇਖੋ ਵੀ 60% ਕੇਂਦਰੀ ਪੂਲ 'ਚ ਅਨਾਜ ਜਿਹੜਾ ਇੱਥੋਂ ਜਾ ਰਿਹਾ ਪੰਜਾਬ 'ਚੋਂ।
ਮਤਲਬ ਉਹਨੂੰ ਸੀਟਾਂ ਨਾਲ, ਮਤਲਬ ਉਹਨੂੰ ਸੀਟਾਂ ਨਾਲ ਆਣਾ।
ਚਲੋ ਸੀਟਾਂ ਦੀ ਗੱਲ ਨਹੀਂ ਹੈਗੀ, ਪੰਜਾਬ ਦੇ ਵਿੱਚੋਂ ਹੀ ਵਿਰੋਧ ਇਹਦਾ ਉਹਦਾ ਆਪਾਂ ਕਰਨਾ ਵਾ। ਜਿਹੜਾ ਤੁਸੀਂ ਕਹਿ ਰਹੇ ਹੋ ਕਿ ਉਹ ਪਿੰਡਾਂ 'ਚ ਵੜਨ ਨਹੀਂ ਦੇਣਾ ਤੁਸਾਂ, ਕੀ ਸਾਡਾ ਅਧਿਕਾਰ ਨਹੀਂ ਹੈਗਾ ਦਿੱਲੀ 'ਚ ਜਾ ਕੇ ਗੱਲ ਰੱਖਣ ਦਾ ਪ੍ਰਧਾਨ ਮੰਤਰੀ ਦੇ ਅੱਗੇ? ਸਾਡੀਆਂ ਵੋਟਾਂ ਦੇ ਬਣ ਰਹੇ ਆ। ਤੇ ਜਦੋਂ
ਉਹ ਤੇ ਵੈਸੇ ਵੀ ਸਹੀ ਗੱਲ ਆ ਤੁਹਾਡੀ ਵੀ ਆਜ਼ਾਦ ਦੇਸ਼ ਆ, ਆਜ਼ਾਦ ਦੇਸ਼ ਵਿੱਚ ਹਰ ਇੱਕ ਨੂੰ ਆਜ਼ਾਦੀ ਦੇ ਨਾਲ ਆਪਣਾ ਜਿਹੜਾ ਹੱਕ ਮੰਗਣ ਦੀ ਜਿਹੜੀ ਆ ਉਹ ਹੱਕ ਹੈਗਾ ਵਾ ਪੂਰਾ, ਆਜ਼ਾਦੀ ਦੇ ਨਾਲ ਆਪਣੇ ਰੋਸ ਧਰਨੇ ਸ਼ਾਂਤਮਈ ਕਰਨ ਦਾ ਹੱਕ ਹੈਗਾ। ਉੱਥੇ ਤੁਹਾਡਾ ਉਹਨਾਂ ਨੇ ਵਿਰੋਧ ਕੀਤਾ ਹਨਾ, ਹੁਣ ਇੱਥੇ ਤੁਸੀਂ ਕਰੀ ਜਾ ਰਹੇ ਹੋ ਉਹਨਾਂ ਦਾ ਵਿਰੋਧ, ਕਾਲੇ ਝੰਡੇ ਵਿਖਾਈ ਜਾਂਦੇ, ਗੱਲ ਤੇ ਫਿਰ ਬਰਾਬਰ ਹੀ ਹੋ ਗਈ ਇੱਕ।
ਨਹੀਂ, ਜਿਹੜੀ ਤੁਸੀਂ ਗੱਲ ਕਹੀ ਹੈ ਵੀ 13 ਸੀਟਾਂ ਦਾ ਫਰਕ ਨਹੀਂ ਪੈਂਦਾ, ਲਗਭਗ 1990 ਦੇ ਵਿੱਚ ਕਾਂਗਰਸ ਦੀ ਸਰਕਾਰ ਕਿੰਨੀਆਂ ਕੁ ਵੋਟਾਂ ਨਾਲ ਬਣੀ ਸੀ? ਅੱਜ ਵੀ ਜਿਹੜੇ ਲੋਕ ਆ ਉਹ 50% ਤੋਂ ਲਗਭਗ ਵੋਟ ਨਹੀਂ ਪਾਉਂਦੇ। ਉਹਨਾਂ ਨੂੰ ਪਤਾ ਵੀ ਯਾਰ ਵੋਟ ਨਾਲ ਸਾਡਾ ਕੋਈ ਅਧਿਕਾਰ ਤਾਂ ਹੈ ਨਹੀਂ ਆ। ਅੱਜ ਵੀ ਸਰਕਾਰਾਂ ਦੇ ਮਤਲਬ ਜ਼ੋਰ ਲੱਗੇ ਹੋਏ ਵੀ ਵੋਟ ਗਿਣਤੀ ਜਿਹੜੀ ਵਧਾਈ ਜਾਵੇ, ਵੀ ਲੋਕਤੰਤਰ ਜਿਹੜਾ ਉਹ ਦੁਨੀਆ 'ਚ ਦਿਖਾਇਆ ਜਾਵੇ ਵੀ ਇੱਥੇ ਲੋਕਤੰਤਰ ਆ। ਅਸਲ 'ਚ ਲੋਕਤੰਤਰ ਨਹੀਂ ਹੈਗਾ, ਲੋਕਾਂ ਦਾ ਮੋਹ ਭੰਗ ਹੋ ਚੁੱਕਾ ਇਹਨਾਂ ਦਾ ਵੋਟ ਪਾਰਟੀਆਂ ਤੋਂ। ਤੇ ਆਪਾਂ ਕਹਿੰਦੇ ਆ ਲੋਕਾਂ ਨੂੰ ਕਿ ਜਥੇਬੰਦ ਹੋ, ਜਥੇਬੰਦ ਹੋਇਆ ਹੀ ਆਪਣਾ ਜਿਹੜੇ ਮਸਲੇ ਹੱਲ ਹੋਣੇ ਆ। ਤੇ ਸਾਡੀ ਮੰਗ ਹੈ ਕਿ WTO 'ਚੋਂ ਜਿਹੜਾ ਭਾਰਤ ਹੈ ਉਹ ਬਾਹਰ ਆਵੇ, ਤਾਂ ਕਿਸਾਨਾਂ ਦੀ, ਮਜ਼ਦੂਰਾਂ ਦੀ, ਮੁਲਾਜ਼ਮਾਂ ਦੀ ਸੁਣੀ ਜਾਊਗੀ।
ਤੁਹਾਨੂੰ ਲੱਗਦਾ ਇਸ ਵਾਰ ਨੁਕਸਾਨ ਹੋਊਗਾ
ਬੀਜੇਪੀ ਦਾ ਨਾ ਵੀ ਨੁਕਸਾਨ ਹੋਵੇ ਤਾਂ ਵੀ ਆਪਾਂ ਨੂੰ ਜਿਹੜਾ ਜਥੇਬੰਦ ਹੋ ਕੇ ਲੜਾਈ ਲੜਨੀ ਪੈਣੀ ਆ।
ਜੀ ਬਿਲਕੁਲ, ਕਹਿੰਦੇ ਨੇ ਕਿ ਜਥੇਬੰਦ ਹੋ ਕੇ ਲੜਾਈ ਲੜਨੀ ਪੈਣੀ ਹੈ। ਇਸੇ ਚੀਜ਼ ਨੂੰ ਲੈ ਕੇ ਅੱਜ ਕਿਸਾਨ ਜਥੇਬੰਦੀਆਂ ਦੇ ਆਗੂਆਂ ਵੱਲੋਂ ਇੱਥੇ ਇਹ ਪ੍ਰੈਸ ਵਾਰਤਾ ਕੀਤੀ ਗਈ ਹੈ ਤੇ ਅਗਲੀ ਰਣਨੀਤੀ ਤੈਅ ਕੀਤੀ ਗਈ ਹੈ। ਉਹਨਾਂ ਦਾ ਕਹਿਣਾ ਹੈ ਕਿ ਕੇਂਦਰ ਸਰਕਾਰ ਚਾਹੇ ਮੰਗਾਂ ਮੰਨੇ ਚਾਹੇ ਨਾ ਮੰਨੇ, ਪਰ ਅਸੀਂ ਉਹਦਾ ਵਿਰੋਧ ਕਰ ਰਹੇ ਹਾਂ ਤੇ ਆਉਂਦੇ ਸਮੇਂ 'ਚ ਵੀ ਕਰਦੇ ਰਵਾਂਗੇ। 15 ਅਪ੍ਰੈਲ ਨੂੰ ਟਰੈਕਟਰ ਮਾਰਚ ਵੀ ਇਸੇ ਰੋਸ ਦੇ ਚਲਦਿਆਂ ਕੱਢਿਆ ਜਾ ਰਿਹਾ ਹੈ ਤਾਂ ਕਿ ਲੋਕਾਂ ਨੂੰ ਜਾਗਰੂਕ ਕੀਤਾ ਜਾਵੇ ਕੇਂਦਰ ਸਰਕਾਰ ਦੇ ਭਾਜਪਾ ਦੇ ਖਿਲਾਫ।
ਦੇਖਣਾ ਹੁਣ ਇਹ ਹੋਏਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨਾਂ ਦੀਆਂ ਮੰਗਾਂ ਕੇਂਦਰ ਵੱਲੋਂ ਮੰਨੀਆਂ ਜਾਂਦੀਆਂ ਹਨ ਜਾਂ ਫਿਰ ਕੇਂਦਰ ਦਾ 2024 ਦੀਆਂ ਲੋਕ ਸਭਾ ਚੋਣਾਂ 'ਚ ਕਿੰਨਾ ਕੁ ਨੁਕਸਾਨ ਹੁੰਦਾ ਹੈ। ਕੈਮਰਾ ਪਰਸਨ ਪਰਮਿੰਦਰ ਦੇ ਨਾਲ ਭੋਪਾਲ ਸਿੰਘ, Punjab News, ਬਟਾਲਾ।